ਇਹ ਵੀ ਨਾਲ ਪਾਇਆ ਕਰੋ। ਇਹ ਕੈਮਰੇ ਵਾਲਿਆਂ ਨੂੰ ਤੇ ਇੱਕ ਬਹਾਨਾ ਮਿਲਣਾ ਚਾਹੀਦਾ। ਮਾੜੀ ਜਿਹੀ ਗੱਲ ਕੀ ਕਰਤੀ ਇਹਨਾਂ ਨੇ, ਪਤਾ ਕੀ ਪਾਉਣਾ? ਹੰਕਾਰੀ ਬੰਦਾ, ਥੱਲੇ ਟਾਈਟਲ ਇਦਾਂ ਦਾ ਲਿਖ ਦੇਣਗੇ। ਇੱਕ ਗੱਡੀ ਆ, ਸੁਣੋ ਬੀਬੀ, ਸੁਣੋ ਮੇਰਾ ਭਾਈ, ਹੱਥ ਜੋੜ ਕੇ ਬੇਨਤੀ ਹੈ, ਜੇ ਆਪਾਂ ਸੁਣਨ ਆਏ ਆ ਤਾਂ ਸੁਣ ਕੇ ਜਾਈਏ। ਜੇ ਆਪਾਂ ਟਾਈਮ ਪਾਸ ਕਰਨ ਆਏ ਆ, ਟਾਈਮ ਪੂਰਾ ਕਰਨਾ ਹੈ ਵੀ ਅੱਜ ਮਹੱਲੇ 'ਚ ਪ੍ਰੋਗਰਾਮ ਹੈ, ਉੱਥੇ ਬੈਠਣਾ ਹੈ, ਕਿਸੇ ਨੂੰ ਇਹ ਦੱਸਣਾ ਕਿ ਦੇਖੋ ਜੀ ਉਹਨਾਂ ਦਾ ਵੀ ਪਰਿਵਾਰ ਆਇਆ, ਫਿਰ ਕੋਈ ਦਿੱਕਤ ਨਹੀਂ। ਜੇ ਸੁਣਨ ਆਏ ਹੋ ਫਿਰ ਸੁਣੋ। ਇੱਕ ਸੜਕ ਦੇ ਉੱਪਰ ਗੱਡੀ ਜਾ ਰਹੀ ਹੈ, ਸਭ ਤੋਂ ਅੱਗੇ ਕਿਹੜੀ ਆ? ਫੋਰਚੂਨਰ, ਉਸ ਤੋਂ ਪਿੱਛੇ ਹੈ ਲੈਂਡ ਰੋਵਰ, ਉਹਦੇ ਪਿੱਛੇ ਫਰਾਰੀ, ਉਹਦੇ ਪਿੱਛੇ ਹੋਰ ਗੱਡੀ ਕੋਈ ਵੱਡੀ ਰੱਖ ਲਓ, ਉਹਦੇ ਪਿੱਛੇ ਹੋਰ ਕੋਈ ਗੱਡੀ ਰੱਖ ਲਓ। ਗੱਡੀਆਂ ਦੀ ਕੀਮਤ ਹੋਊਗੀ ਪੰਜ ਤੋਂ ਸੱਤ ਕਰੋੜ, ਦਸ ਕਰੋੜ ਵੀ ਹੋ ਸਕਦੀ ਹੈ। ਰੋਲਸ ਰੋਇਸ ਵੀ ਜਾ ਰਹੀ ਹੋਊਗੀ। ਉਹਨਾਂ ਗੱਡੀਆਂ ਦੇ ਇੱਕ ਅੱਗੇ ਗੱਡੀ ਜਾ ਰਹੀ ਸੀ ਜਿਹਦੇ ਵਿੱਚ ਆਖਰ ਸਮਾਂ ਬੰਦੇ ਦਾ ਜਦੋਂ ਆਉਂਦਾ ਹੈ, ਅੰਤਮ ਵੇਲੇ ਜਦੋਂ ਉਹਦੇ ਵਿੱਚ ਉਹਦੀ ਲਾਸ਼ ਰੱਖ ਕੇ ਲੈ ਕੇ ਜਾਂਦੇ ਆ ਸ਼ਮਸ਼ਾਨ ਘਾਟ ਨੂੰ। ਹੁਣ ਤੁਸੀਂ ਇਹ ਅੰਦਾਜ਼ਾ ਲਾਓ, ਅਰਬਾਂ ਖਰਬਾਂ ਦੀ ਗੱਡੀਆਂ ਦਾ ਮਾਲਕ ਉਹ ਆਖਰ ਵੇਲੇ ਆਪਣੀ ਗੱਡੀਆਂ 'ਚ ਵੀ ਨਹੀਂ ਜਾ ਸਕਦਾ। ਅਰਬਾਂ ਖਰਬਾਂ ਦਾ ਮਾਲਕ, ਪਤਾ ਕਿਉਂ? ਜਿਹੜਾ ਦਸ ਦਿਨ ਪਹਿਲੇ ਜਾਂ ਘੰਟਾ ਪਹਿਲੇ ਜਾਂ ਦੋ ਦਿਨ ਪਹਿਲੇ ਉਹਨਾਂ ਗੱਡੀਆਂ ਦਾ ਮਾਲਕ ਅਖਵਾ ਰਿਹਾ ਸੀ ਨਾ, ਹੁਣ ਉਹਦੀ ਔਲਾਦ ਕਹਿੰਦੀ ਹੈ ਵੀ ਜੇ ਬਾਪੂ ਨੂੰ ਇਹਦੇ ਵਿੱਚ ਲੈ ਗਿਆ ਕਿਤੇ ਬਾਪੂ ਇਹਦੇ ਅੰਦਰ ਹੀ ਨਾ ਰਹਿ ਜਾਵੇ। ਭਲਿਆ ਲੋਕਾ, ਯਾਦ ਰੱਖੋ, ਇੰਨੀ ਕੁ ਔਕਾਤ ਆ ਬੰਦੇ ਦੀ। ਜਿਹੜਾ ਬੰਦਾ ਕਹਿੰਦਾ ਨਾ ਮੈਂ ਬੱਚਿਆਂ ਲਈ ਆਹ ਕਰ ਜਾਵਾਂ, ਮੈਂ ਆਪਣੇ ਪੁੱਤ ਲਈ ਆਹ ਕਰ ਦਿਆਂ, ਅਰਬਾਂ ਖਰਬਾਂ ਅਰਬਾਂ ਖਰਬਾਂ ਦਾ ਮਾਲਕ। ਇਹ ਤਾਂ ਸੀਗੀ ਵੀਡੀਓ ਆਈ, ਅੱਜ ਜਲੰਧਰ ਦੇ ਵਿੱਚ ਆਪਣੀ ਅੱਖਾਂ ਦੇਖਿਆ। ਮੈਂ ਸਵੇਰੇ ਤਿਆਰ ਹੋ ਕੇ ਬਾਬੇ ਬਾਈ ਰਜਿੰਦਰ ਭਾਜੀ ਨਿਕਲੇ ਆ, ਤੇ ਅਸੀਂ ਜਦੋਂ ਨਿਕਲੇ ਆਪਣੇ ਘਰ ਚੋਂ, ਸਾਡਾ ਨਾਲ ਹੀ ਘਰ ਆ, ਇੱਥੋਂ ਜਦੋਂ ਅਸੀਂ ਨਿਕਲੇ ਆ ਪ੍ਰੋਗਰਾਮ ਤੇ ਜਾ ਰਹੇ ਆ ਸ਼ਾਹਕੋਟ ਦੇ ਨੇੜੇ, ਸਾਡੇ ਨਿਕਲਦੇ ਹੀ ਇੱਕ ਅੱਗੇ ਗੱਡੀ ਦੇ ਵਿੱਚ ਲਾਸ਼ ਰੱਖੀ ਹੋਈ ਹੈ ਸ਼ੀਸ਼ੇ ਦੇ ਵਿੱਚ ਬੰਦ ਕਰਕੇ, ਤੇ ਮੇਰੀ ਨਜ਼ਰ ਉਸ ਲਾਸ਼ ਤੇ ਗਈ, ਉਹਦੇ ਉੱਪਰ ਸੱਤ ਬੰਦੇ ਖੜੇ ਸੀ। ਸੱਤ ਬੰਦਿਆਂ ਦੇ ਵਿੱਚੋਂ ਪੰਜ ਬੰਦੇ ਫੋਨ ਚਲਾ ਰਹੇ ਆ ਤੇ ਦੋ ਉਹਦੇ ਵਿੱਚ ਐਂ ਦੇਖ ਰਹੇ ਆ। ਕਸਮੀ ਗੱਲ ਆ।
ਉਸ ਤੋਂ ਬਾਅਦ ਜਦੋਂ ਮੈਂ ਪਿੱਛੇ ਨਿਗਾਹ ਮਾਰੀ, ਆ ਬੀਬੀਆਂ ਤੁਰੀਆਂ ਜਾਂਦੀਆਂ ਸੀ ਤੇ ਬੀਬੀਆਂ ਦੰਦ ਕੱਢੀ ਜਾਣ, ਹੱਸੀ ਜਾਣ। ਓਏ ਭਲਿਆ ਲੋਕਾ, ਇੱਕ ਵਾਰੀ ਨਿਗਾਹ ਮਾਰ ਕੇ ਵੇਖ, ਉਹ ਜਿਹੜਾ ਅੱਜ ਸ਼ੀਸ਼ੇ 'ਚ ਬੰਦ ਪਿਆ ਨਾ, ਇਹ ਦੁਨੀਆ ਇੱਧਰ ਦੀ ਉੱਧਰ ਹੋ ਜਾਊਗੀ। ਇਹ ਧਰਤ ਅਸਮਾਨ ਹੋ ਸਕਦਾ, ਅਸਮਾਨ ਧਰਤ ਤੇ ਆ ਸਕਦਾ, ਪਰ ਉਹ ਬੰਦਾ ਨਹੀਂ ਵਾਪਸ ਆਊਗਾ। ਇਹ ਯਾਦ ਰੱਖਿਓ ਕਿ ਦੰਦ ਕੱਢਣ ਵਾਲਿਆ ਜਾਂ ਫੋਨ ਚਲਾਉਣ ਵਾਲਿਆ, ਕਦੇ ਇਹ ਦਿਮਾਗ ਦੇ ਵਿੱਚ ਸੋਚਿਆ ਕਿ ਉਹ ਹਾਲਾਤ ਇੱਕ ਦਿਨ ਤੇਰੇ ਵੀ ਹੋਣੇ ਆ, ਤੈਂ ਵੀ ਜਾਣਾ। ਦੂਸਰੀ ਗੱਲ, ਜਦੋਂ ਮੈਂ ਪ੍ਰੋਗਰਾਮ ਤੇ ਪਹੁੰਚ ਗਿਆ, ਆ ਲਓ ਸੌ ਰੁਪਈਆ, ਸਾਡਾ ਮੁੰਡਾ ਜਰਮਨ ਗਿਆ ਉਹਦੇ ਨਾਂ ਦਾ, ਮੈਂ ਬੋਲਤਾ। ਆ ਪੰਜ ਸੌ ਰੁਪਈਆ ਅਮਰੀਕਾ ਗਿਆ ਉਹਦਾ ਬੋਲਤਾ। ਆ ਫਲਾਣੇ ਦੇ ਨਾਂ ਦਾ ਸੌ ਰੁਪਈਆ ਬੋਲਤਾ। ਇਹ ਜਿਹੜੇ ਕੁਸ਼ਤੀਆਂ ਕਰਨ, ਦੰਗਲ ਕਰਨ ਆ ਰਹੇ, ਉਹਨਾਂ ਦੇ ਨਾਂ ਦਾ ਬੋਲਤਾ। ਓਏ ਭਲਿਆ ਲੋਕਾ, ਸਾਰਿਆਂ ਦੇ ਨਾਂ ਤੇ ਬੋਲਤੇ, ਕਦੇ ਉਹਦੇ ਨਾਂ ਦਾ ਰੁਪਈਆ ਦਿੱਤਾ ਜਿਹਨੇ ਦੁਨੀਆ ਬਣਾਈ ਹੈ, ਜਿਹੜਾ ਸਾਰੀ ਦੁਨੀਆ ਨੂੰ ਚਲਾ ਰਿਹਾ? ਕਦੇ ਉਹਦੇ ਨਾਂ ਦੀ ਆ ਕੇ ਅਰਦਾਸ ਕਰਾਈ ਹੈ ਕਿ ਭਾਈ ਇਹ ਮੈਂ ਉਹਦੇ ਰੱਬ ਦੇ ਨਾਂ ਦਾ ਦੇ ਰਿਹਾ ਤੇ ਉਹਨੂੰ ਕਹੀਂ ਜਾਂ ਮੇਰੇ ਨਾਂ ਦੀ ਅਰਦਾਸ ਕਰੋ, ਕਲਾਕਾਰ ਹੋ ਤੁਸੀਂ, ਵੀ ਮਾਲਕਾ ਇਹਨੂੰ ਤੰਦਰੁਸਤੀ ਦੇਈ। ਇਸੇ ਤਰ੍ਹਾਂ ਇੱਕ ਇੱਕ ਤਿੰਨ ਬੀਬੀਆਂ ਬੈਠੀਆਂ ਸੀ, ਬਾਕੀ ਜਿੱਥੇ ਦੋ ਇਕੱਠੀਆਂ ਹੋ ਜਾਣ ਉਹ ਹੀ ਨਹੀਂ ਵਾਰ ਆਉਣ ਦਿੰਦੀਆਂ, ਜੇ ਤਿੰਨ ਹੋ ਜਾਣ ਤੇ ਫਿਰ ਤਾਂ ਜਮਾਂ ਹੀ ਸਿਰਾ ਹੋ ਜਾਂਦਾ। ਦੋ ਬੀਬੀਆਂ ਬੈਠੀਆਂ ਹੋਣ ਤੇ ਰੱਬ ਦੀ ਵੀ ਤਾਕਤ ਨਹੀਂ ਹੈ ਜੀ ਉਹਨਾਂ ਨੂੰ ਬਿਠਾ ਦੇਵੇ, ਕਿਉਂਕਿ ਗੱਲਾਂ ਹੀ ਇਦਾਂ ਦੀ ਹੁੰਦੀਆਂ ਨਹੀਂ, ਫਲਾਣੇ ਦੀ ਨੂੰਹ, ਫਲਾਣੇ ਦੀ ਕੁੜੀ ਤੇ ਫਲਾਣੇ ਦਾ ਇਹ ਤੇ ਫਲਾਣੇ ਦਾ ਉਹ। ਤਿੰਨ ਬੀਬੀਆਂ ਬੈਠੀਆਂ, ਸੁਣਿਓ ਯਾਰਾ, ਇਹ ਗੱਲ ਕੰਮ ਆਉਣ ਵਾਲੀ ਹੈ। ਤਿੰਨ ਬੀਬੀਆਂ ਬੈਠੀਆਂ, ਹੁਣ ਬੀਬੀ ਨੇ ਨਵੇਂ ਟੌਪਸ ਪਾਏ ਆ ਕੰਨਾਂ 'ਚ। ਪਹਿਲੀ ਬੀਬੀ ਕਹਿੰਦੀ ਆ ਜਿਹਨੇ ਪਾਏ ਆ, ਕਹਿੰਦਾ ਹਾਏ ਨਹੀਂ ਦੇਖੋ ਮੇਰੇ ਘਰ ਵਾਲੇ ਨੇ ਕਿੰਨੇ ਸੋਹਣੇ ਟੌਪਸ ਬਣਾ ਕੇ ਦਿੱਤੇ ਆ, ਮੇਰਾ ਘਰ ਵਾਲਾ ਬੜਾ ਚੰਗਾ, ਮੇਰਾ ਘਰ ਵਾਲਾ ਇੱਕ ਹਿਸਾਬ ਦਾ ਰੱਬ ਹੈ। ਅੱਛਾ, ਦੂਸਰੀ ਬੀਬੀ ਕਹਿੰਦੀ ਨਹੀਂ, ਇਹ ਟੌਪਸ ਤੇਰੇ ਘਰ ਵਾਲੇ ਦੀ ਤਾਰੀਫ ਨਹੀਂ, ਤਾਰੀਫ ਕਰਨੀ ਹੈ ਸੁਨਿਆਰੇ ਦੀ ਕਰ ਜਿਹਨੇ ਟੌਪਸ ਬਣਾਏ ਆ। ਹਾਂ ਨਹੀਂ, ਇਹ ਵੀ ਗੱਲ ਹੈ, ਉਹਦੀ ਵੀ ਤਾਰੀਫ ਹੈ। ਤੀਜੀ ਬੋਲਦੀ ਹੈ, ਕਹਿੰਦੇ ਨਹੀਂ, ਨਾ ਤੇਰੇ ਘਰ ਵਾਲੇ ਦੀ ਮਿਹਰਬਾਨੀ ਨਾ ਸੁਨਿਆਰੇ ਦੀ, ਕਹਿੰਦੇ ਤੂੰ ਸੋਹਣੀ ਇੰਨੀ ਆ ਤੈਨੂੰ ਤਾਂ ਜੱਚਦੇ ਆ। ਤੇ ਸਾਹਮਣੇ ਤੁਹਾਡੇ ਵਰਗਾ ਫਕੀਰ ਬੈਠਾ ਸੀ, ਕਹਿੰਦਾ ਬੀਬੀਓ ਸੁਨਿਆਰੇ ਦੀ ਵੀ ਤਾਰੀਫ ਕਰ ਦਿੱਤੀ, ਘਰ ਵਾਲੇ ਦੀ ਵੀ ਤਾਰੀਫ ਕਰ ਦਿੱਤੀ, ਆਪਣੇ ਆਪ ਦੀ ਵੀ ਤਾਰੀਫ ਕਰਵਾ ਲਈ। ਉਹ ਜਿਹਨੇ ਤੇਰੇ ਕੰਨ ਬਣਾਏ ਕਦੇ ਉਹਦੀ ਤਾਰੀਫ ਕੀਤੀ ਆ? ਜੇ ਤੇਰੇ ਕੰਨ ਹੀ ਨਾ ਹੁੰਦੇ ਇਹ ਟੌਪਸ ਕਿੱਥੇ ਪਾਉਣੇ ਸੀ? ਜਿਹਨੇ ਜਿਹਨੇ ਤੈਨੂੰ ਬਣਾਇਆ ਉਹਦੀ ਤਾਰੀਫ ਕੀਤੀ ਹੈ? ਉਹਦੀ ਤਾਰੀਫ ਕਰ ਕੇ ਮਾਲਕਾ ਜੇ ਤੈਂ ਮੈਨੂੰ ਅੱਜ ਸੋਹਣਾ ਬਣਾਇਆ, ਅੱਜ ਇਹ ਤਾਂ ਮੇਰੇ ਕੰਨਾਂ 'ਚ ਫੱਬਦੇ ਆ। ਮੈਂ ਮੈਂ ਹੋਕਾ ਦੇ ਦੇ ਕੇ ਥੱਕ ਗਿਆ। ਇੱਥੇ ਸਾਰੀ ਦੁਨੀਆ ਆਪਣਾ ਨਾਮ ਜਪਾਉਣ ਤੇ ਚੜੀ ਹੈ, ਰੱਬ ਨੂੰ ਕੋਈ ਯਾਦ ਨਹੀਂ ਕਰਦਾ। ਦਾਰੂ ਵਾਲਾ ਨਹੀਂ ਭਾਈ, ਸੌਰੀ ਮਾਫ ਕਰੀ।
ਦਾਰੂ ਵਾਲੇ ਦੇ ਨੇੜੇ ਨਹੀਂ, ਮਾਫੀ ਚਾਹੁੰਦਾ। ਹੁਣ ਜੇ ਮੈਂ ਤੈਨੂੰ ਇਹ ਗੱਲ ਨਾ ਕਹਿੰਦਾ, ਇਹ ਕੈਮਰੇ ਵਾਲੇ ਨੂੰ ਸਵੇਰੇ ਪਤਾ ਕੀ ਪਾਉਣਾ ਸੀ? ਇੱਕ ਬਜ਼ੁਰਗ ਨੂੰ Kashi Nath ਨੇ ਪਿੱਛੇ ਕੀਤਾ, ਮਿਲਣ ਨਹੀਂ ਦਿੱਤਾ, ਮੈਨੂੰ ਪਤਾ ਹੈ। ਤੇ ਇਹ ਵੀ ਨਾਲ ਦੱਸ ਦਿਓ, ਉਹਨੇ ਡੇਢ ਦੋ ਬੋਤਲ ਐਨ ਆਰਾਮਦਾਰੀ ਛਕੀ ਹੋਈ ਹੈ, ਉਹ ਵੀ ਤੰਗ ਕਰਦੀ ਹੈ। ਕਿਉਂ ਨਹੀਂ ਤੂੰ ਨਹੀਂ ਬੋਲਦਾ ਯਾਰਾ, ਤੇਰੇ ਅੰਦਰ ਦਾਰੂ ਬੋਲਦੀ ਹੈ। ਇਹ ਵੀ ਨਾਲ ਪਾਇਆ ਕਰੋ। ਇਹ ਕੈਮਰੇ ਵਾਲਿਆਂ ਨੂੰ ਤੇ ਇੱਕ ਬਹਾਨਾ ਮਿਲਣਾ ਚਾਹੀਦਾ। ਮਾੜੀ ਜੀ ਗੱਲ ਕੀ ਕਰਤੀ ਇਹਨਾਂ ਨੇ, ਪਤਾ ਕੀ ਪਾਉਣਾ? ਹੰਕਾਰੀ ਬੰਦਾ, ਥੱਲੇ ਟਾਈਟਲ ਇਦਾਂ ਦਾ ਲਿਖ ਦੇਣਗੇ, ਇਹ ਨਹੀਂ ਪਤਾ ਇੱਧਰ ਮਾਈ ਦੀ ਫੋਟੋ ਲਾ ਕੇ ਕਹਿ ਦੇਣ ਇੱਧਰ ਮੇਰੀ, ਤੇ ਮਾਈ ਦੇ ਖੋਇਆ Kashi Nath ਕੋਲੋਂ ਮੈਂ ਦੇਖੋ ਕੀ ਹੋਇਆ, ਤੇ ਗੱਲ ਕੁਝ ਵੀ ਨਹੀਂ ਹੋਣੀ। ਤਾਂ ਕਹਿਣਾ ਉਹਦੇ ਨਾਂ ਦੀ ਤਾਰੀਫ ਕਰਿਆ ਕਰੋ ਜਿਹਨੇ ਦੁਨੀਆ ਬਣਾਈ ਹੈ। ਭਲਿਆ ਲੋਕਾ ਯਾਦ ਰੱਖੀ, ਅੱਜ ਤੁਹਾਡੇ ਘਰ ਕੋਈ ਗੱਡੀ ਮੋਟਰਸਾਈਕਲ ਖੜਾ ਨਾ ਬਾਬਾ, ਜੇ ਤੁਹਾਡਾ ਗੱਡੀ ਮੋਟਰਸਾਈਕਲ ਕੋਈ ਮੰਗ ਕੇ ਲੈ ਗਿਆ, ਬਾਬੇ ਬਾਈ ਸੁਣੋ ਜਰਾ, ਉਸ ਗੱਡੀ ਨੂੰ ਤੁਸੀਂ ਚੰਗਾ ਭਲਾ ਉਹਨੂੰ ਦਿੱਤਾ ਵੀ ਲੈ ਜਾ, ਉਸ ਬੰਦੇ ਨੇ ਨਾ ਉਹਦੇ 'ਚ ਤੇਲ ਪਵਾਇਆ, ਰਹਿੰਦੇ ਉਹ ਗੱਡੀ ਬਾਉਂਡ ਕਰਾਤੀ, ਰਹਿੰਦਾ ਉਹ ਐਕਸੀਡੈਂਟ ਕਰਕੇ ਆ ਗਿਆ। ਸੁਣੋ ਯਾਰ, ਐਕਸੀਡੈਂਟ ਕਰ ਦਿੱਤਾ ਤੇ ਜਾਂਦੀ ਵਾਰ ਤੁਹਾਨੂੰ ਦੱਸ ਕੇ ਵੀ ਨਹੀਂ ਗਿਆ ਵੀ ਤੁਹਾਡੀ ਗੱਡੀ ਦਾ ਨੁਕਸਾਨ ਹੋ ਗਿਆ। ਪਾਣੀ ਵਾਲਿਆ ਓ ਭਰਾਵਾ ਰਹਿਣ ਦੇ ਯਾਰ, ਇਹ ਜਿਹਨੂੰ ਪਿਆਸ ਲੱਗੂਗੀ ਆਪੇ ਪੀ ਲੈਣਗੇ, ਸਾਡਾ ਧਿਆਨ ਨਾ ਭਟਕਾਓ, ਮੇਰੀ ਬੇਨਤੀ ਹੈ। ਜੇ ਜੇ ਗੱਲ ਨਾਲੋਂ ਪਾਣੀ ਪੀਣਾ ਜ਼ਿਆਦਾ ਜ਼ਰੂਰੀ ਹੈ ਇੱਥੇ, ਫਿਰ ਆਪਾਂ ਬੰਦ ਕਰ ਦਿੰਦੇ ਹਾਂ, ਪਹਿਲੇ ਪਾਣੀ ਪੀ ਲਈਏ। ਕਰ ਦਈਏ, ਕਰ ਦਿਓ ਬੰਦ ਬਾਈ। ਹੁਣ ਮੇਰਾ ਭਰਾ ਸਾਰਿਆਂ ਨੂੰ ਪਾਣੀ ਵਰਤਾ ਕੇ ਮੈਨੂੰ ਦੱਸੀ ਵੀ ਮੈਂ ਵਰਤਾਤਾ, ਫਿਰ ਸ਼ੁਰੂ ਕਰਾਂਗੇ। ਬੇਨਤੀ ਹੈ ਮੇਰੀ, ਪਤਾ ਗੱਲ ਕੀ ਹੈ, ਤੁਹਾਨੂੰ ਸੁਣਾਉਣਾ ਹੈ ਯਾਰ, ਤੁਸੀਂ ਸੁਣੋ ਬਹਿ ਕੇ, ਰੱਬ ਘਰ ਦੀ ਗੱਲ ਸੁਣੋ। ਹਾਂਜੀ, ਮੇਰੀ ਬੇਨਤੀ ਹੈ, ਆ ਜਾਓ ਬਈ, ਵਨ ਟੂ ਥ੍ਰੀ ਸਟਾਰਟ। ਤੁਹਾਡੀ ਗੱਡੀ ਤੋੜ ਫੋੜ ਕੇ ਘਰੇ ਖੜਾ ਜਾਵੇ, ਇਮਾਨਦਾਰੀ ਨਾਲ ਦੱਸਿਓ ਕੀ ਤੁਸੀਂ ਦੁਬਾਰਾ ਉਸ ਬੰਦੇ ਨੂੰ ਕਦੇ ਚੀਜ਼ ਦਿਓਗੇ? ਤੁਸੀਂ ਲਾਹਨਤਾਂ ਪਾਓਗੇ। ਇਹ ਦੇਹੀ ਰੱਬ ਨੇ ਤੁਹਾਨੂੰ ਨਵੀਂ ਨਕੋਰ ਦਿੱਤੀ ਹੈ ਤੇ ਜਾਂਦੀ ਵਾਰ ਨਸ਼ਿਆਂ ਦੇ ਨਾਲ ਲਬੇੜ ਕੇ, ਪਾਪ ਦੇ ਨਾਲ ਲਬੇੜ ਕੇ, ਲੋਕਾਂ ਦੇ ਲੋਕਾਂ ਦੇ ਨਾਲ ਲੜ ਝਗੜ ਕੇ ਰੱਬ ਤੋਂ ਬਿਨਾਂ ਹੀ ਨਾਮ ਜਪਿਆ ਇਸ ਦੁਨੀਆ ਤੇ ਚਲਾ ਗਿਆ, ਤੇ ਉਹ ਕਿਵੇਂ ਬਖਸ਼ ਦੂਗਾ, ਦੱਸਿਓ ਮੈਨੂੰ। ਮੇਰੀ ਬੇਨਤੀ ਹੈ, ਮੇਰੀ ਬੇਨਤੀ ਹੈ, ਕੀ ਕਹਿਣਾ ਹੈ? ਆ ਗੁਰੂ ਵਾਲਾ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ। ਆ ਗੁਰੂ ਵਾਲਾ ਬਣੀਏ ਵੀਰ ਜੀ,
ਨਸ਼ਿਆਂ ਨੂੰ ਛੱਡੀਏ ਵੀਰ ਜੀ।
ਆ ਗੁਰੂ ਵਾਲਾ ਬਣੀਏ ਵੀਰ ਜੀ,
ਨਸ਼ਿਆਂ ਨੂੰ ਛੱਡੀਏ ਵੀਰ ਜੀ।
ਆ ਗੁਰੂ ਵਾਲਾ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ ਵੀਰ ਜੀ।
ਗੁਰੂ ਵਾਲਾ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ ਵੀਰ ਜੀ।
ਆ ਗੁਰੂ ਵਾਲਾ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ ਵੀਰ ਜੀ।
ਗੁਰੂ ਵਾਲਾ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ ਵੀਰ ਜੀ।
ਆ ਗੁਰੂ ਵਾਲਾ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ ਆ ਗੁਰੂ ਵਾਲਾ ਬਣੀਏ ਵੀਰ ਜੀ,
ਵੀਰ ਜੀ। ਨਸ਼ਿਆਂ ਨੂੰ ਛੱਡੀਏ ਵੀਰ ਜੀ।
ਆ ਗੁਰੂ ਵਾਲਾ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ ਵੀਰ ਜੀ। ਓ।